ਸਾਹਮਣੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਿੰਡ ਫੂਲ ਦੇ ਤੇ ਮਕੋੜ ਸਾਹਿਬ ਦੇ ਲੋਕ ਨੇ, ਜਿੱਥੇ ਕਿ ਇਹ ਆਪ ਹੀ ਹਮਲਾ ਮਾਰ ਕੇ ਜਿਹੜਾ ghagar ਦਾ ਪਾੜ ਪਿਆ ਸੀ ਥੋੜ੍ਹਾ ਜਿਹਾ, ਉਹਨੂੰ ਆਪ ਹੀ ਇਹ ਬੰਨ ਮਾਰਦੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਦਿੰਦਾ ਵੀ ਕੋਈ ਵੀ ਸਰਕਾਰ ਵੱਲੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਜਾਇਜ਼ਾ ਲੈਣਾ, ਕੋਈ ਵੀ ਪ੍ਰਸ਼ਾਸਨ ਦਾ ਕੋਈ ਮੌਕੇ ਤੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਹੈ। ਲੋਕ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪ ਹੀ ਸਿਰਾਂ ਦੇ ਉੱਤੇ ਜਿਹੜੀਆਂ ਨੇ ਬੋਰੀਆਂ ਵਿੱਚ ਮਿੱਟੀ ਭਰ ਕੇ ਲਿਆ ਕੇ ਇੱਥੇ ਬੰਨ੍ਹ ਤੇ ਲਿਆਉਂਦੇ ਹੋਏ ਤੇ ਬੰਨ੍ਹ ਮਾਰਨ ਲੱਗੇ ਹੋਏ ਨੇ। ਲੋਕ ਆਪ ਹੀ ਉੱਤਰ ਕੇ ghagar ਦੇ ਵਿੱਚ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਆਪ ਹੀ ਬੰਨ੍ਹ ਮਾਰਦੇ ਨੇ। ਹਾਲਾਂਕਿ ਮੈਂ ਦੱਸ ਦੇਵਾਂ, ਇੱਥੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਿਸ਼ਤੀ ਦਾ ਵੀ ਜਿਹੜਾ ਕਿਸ਼ਤੀ ਵੀ ਨਹੀਂ ਹੈਗੀ। ਜੇ ਕੋਈ ਇੱਥੋਂ ਕੋਈ ਲੋਕ ਜਿਹੜੇ ਸੇਵਾ ਦੇ ਵਿੱਚ ਲੱਗੇ ਨੇ, ਕੋਈ ਰੁੜ ਜਾਂਦਾ ghagar ਦੇ ਵਿੱਚ, ਤਾਂ ਉਹਨੂੰ ਕੱਢਣ ਵਾਸਤੇ ਨਾ ਹੀ ਕੋਈ ਐਨ ਡੀ ਆਰ ਐਫ ਦੀ ਟੀਮ ਹੈ ਤੇ ਨਾ ਕੋਈ ਸਰਕਾਰੀ ਇੱਥੇ ਕਿਸ਼ਤੀ ਮੌਜੂਦ ਹੈ। ਤਾਂ ਤੁਸੀਂ ਲੋਕਾਂ ਦੇ ਜਜ਼ਬੇ ਨੂੰ ਦੇਖ ਸਕਦੇ ਹੋ ਕਿ ਲੋਕ ਆਪ ਹੀ ਜਿਹੜੇ ਆਪਣੇ ਖੇਤਾਂ ਦੀ, ਆਪਣੀ ਜ਼ਮੀਨਾਂ ਦੀ ਰਾਖੀ ਕਰਦੇ ਹੋਏ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਜਜ਼ਬਾ ਬਹੁਤ ਜ਼ਿਆਦਾ ਹੈ ਇੱਥੇ ghagar ਤੇ ਇਸ ਸਮੇਂ ਬੰਨ੍ਹ ਮਾਰਦੇ ਹੋਏ ਲੋਕ। ਇਹ ਤਸਵੀਰਾਂ ਮੂਨਕ ਦੇ ਲਾਗ ਦੀਆਂ ਨੇ, ਲਾ ਲਾਗੇ ਪਿੰਡ ਦੀਆਂ ਨੇ, ਲਹਿਰਾ ਗਾਗਾ ਹਲਕਾ ਪੈ ਜਾਂਦਾ ਮਕੋੜ ਸਾਹਿਬ ਤੇ ਫੂਲ ਦੇ ਵਿਚਕਾਰ ਦੀਆਂ ਤਸਵੀਰਾਂ ਨੇ, ਜਿੱਥੇ ਪਿਛਲੇ ਸਾਲ ਵੀ ਇੱਥੋਂ ਜਿਹੜਾ ghagar ਉਹ ਟੁੱਟਿਆ ਸੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੇ ਆਪ ਹੀ ਜਿਹੜੇ ਹੰਬਲਾ ਮਾਰਦੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕਾਂ ਨੇ ਆਪ ਹੀ ਜਿਹੜਾ ਇਹ ghagar ਤੇ ਬੰਨ੍ਹ ਮਾਰਨ ਲੱਗੇ ਹੋਏ ਨੇ। Ghagar ਦਰਿਆ ਜਿਹੜਾ ਕੱਲ੍ਹ ਨਾਲੋਂ, ਮੇਰੀ ਅਧਿਕਾਰੀਆਂ ਦੇ ਨਾਲ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਵੀ ਕੱਲ੍ਹ ਨਾਲੋਂ ਫੁੱਟ ਕੇ ਜਿਹੜਾ ghagar ਉਹ ਜ਼ਿਆਦਾ ਵੱਧ ਚੁੱਕਿਆ ਤੇ ਕੱਲ੍ਹ ਨਾਲੋਂ ਜਿਹੜਾ ਪਾਣੀ ਦਾ ਵਹਾਅ ਹੈ ਤੁਸੀਂ ਦੇਖ ਸਕਦੇ ਹੋ ghagar ਦੇ ਵਿੱਚ ਉਹ ਵੀ ਜ਼ਿਆਦਾ ਤੇਜ਼ ਹੋਇਆ ਹੋਇਆ ਹੈ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਜਿਹੜੀ ਵੀਡੀਓ ਹੈ ਇਹ ਪਿੰਡ ਮਕੋੜ ਸਾਹਿਬ ਤੇ ਫੂਲ ਦੇ ਵਿਚਕਾਰ ਦੀ ਹੈ, ਜਿੱਥੇ ਥੋੜ੍ਹਾ ਜਿਹਾ ਪਾੜ ਆ। ਸਾਹਮਣੇ ਮੈਂ ਤੁਹਾਨੂੰ ਦਿਖਾ ਦਿੰਦਾ ਦਰਸ਼ਕਾਂ ਨੂੰ, ਮੌਕੇ ਤੇ ਇਹ ਪਾੜ ਪਿਆ ਸੀ ਜਿੱਥੇ ਲੋਕਾਂ ਵੱਲੋਂ ਹੁਣ ਆਪਣੇ ਆਪ ਹੀ ਜਿਹੜਾ ਬੰਨ੍ਹ ਮਾਰਿਆ ਜਾ ਰਿਹਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਆਪਣੇ ਆਪ ਥੈਲਿਆਂ ਦੇ ਵਿੱਚ ਜਾਂ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਸਾਹਮਣੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬੰਨ੍ਹ ਮਾਰਦੇ ਹੋਏ। ਪ੍ਰਸ਼ਾਸਨ ਦੀ ਕੋਈ ਵੀ ਟੀਮ ਇੱਥੇ ਮੌਜੂਦ ਨਹੀਂ, ਨਾ ਹੀ ਕੋਈ ਪ੍ਰਸ਼ਾਸਨ ਦੀ ਕਿਸ਼ਤੀ ਹੈ ਤੇ ਨਾ ਹੀ ਕੋਈ ਅਧਿਕਾਰੀ ਹੈ। ਸਾਹਮਣੇ ਤੁਸੀਂ ਆਪ ਹੀ ਜਿਹੜੇ ਲੋਕ ਨੇ ਜਜ਼ਬੇ ਨਾਲ ਆਪਣੇ ਲੱਗੇ ਹੋਏ ਨੇ। ਕਹਿੰਦੇ ਹੁੰਦੇ ਆ ਲੋਕਾਂ ਦੇ ਜਜ਼ਬੇ ਨੇ ਜਿਹੜੇ ਜੇ ਉਹ ਹੋਣ ਤਾਂ ਕਿਸੇ ਵੀ ਬੰਨ੍ਹ ਨੂੰ ਨੱਕਾ ਮਾਰਿਆ ਜਾ ਸਕਦਾ। ਸਾਹਮਣੇ ਲੋਕ ਮੌਜੂਦਾ ਇਹ ਤਸਵੀਰਾਂ ਦੇ ਵਿੱਚ ਦਿਖਾਉਂਦੇ ਹੀ ਕਿ ਲੋਕ ਹੀ ਸਭ ਤੋਂ ਜ਼ਿਆਦਾ ਤਾਕਤਵਰ ਹੁੰਦੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ।